ਮਹਾਂਤਰਾਮ ਦਾਸ ਜੀ ਉਦਾਸੀ ਸੰਪਰਦਾਇ ਤੋਂ ਥਾਪਰ ਕੋਲੇ ਦੇ ਅੰਦਰ ਗੁੱਗਾ ਮਾੜੀ ਬਣੀ ਵੀ ਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਾਬਾ ਸ਼੍ਰੀ ਚਾਂਦੀ ਦਾ ਧੋਣਾ ਹੈ ਛੇ ਮੰਦਰ ਬਣਿਆ ਹੋਇਆ ਜੀ ਉਹਦੇ ਸਬੰਧ ਵਿੱਚ ਅਸੀਂ ਅੱਜ ਲਾਇਆ ਸੀ ਕਾਰਪੋਰੇਸ਼ਨ ਨੇ ਇੱਕ ਉੱਥੇ ਨੋਟਿਸ ਲਾ ਕੇ ਆਏ ਸੀ ਕਿ ਉਹਨੂੰ ਢਾਉਣ ਵਾਸਤੇ 7 ਦਿਨਾਂ ਦਾ ਮੈਟਰ ਵੀ ਕੱਲ ਖਾਲੀ ਕਰ ਦੋ ਵੀ ਅਸੀਂ ਤੋੜਨਾ ਹੈ ਉਹਦੇ ਸਬੰਧ ਵਿੱਚ ਅਸੀਂ ਧਰਨਾ ਲਾਇਆ ਸੀਗਾ ਧਰਨਾ ਵੀ ਨਹੀਂਗਾ ਸਾਡਾ ਇੱਕ ਸਿਰਫ ਐਮਐਲਏ ਸਾਹਿਬ ਨੂੰ ਸਾਡਾ ਮੰਗ ਪੱਤਰ ਦੇਣਾ ਸੀਗਾ ਅਸੀਂ ਜਾ ਕੇ ਤੇ ਅੱਜ ਸਾਡੇ ਔਰੇ ਸ੍ਰੀ ਖੰਡਪਾਟ ਸਾਹਿਬ ਦੀ ਲੜੀ ਸ਼ੁਰੂ ਹੋਈ ਅੱਜ ਤੋਂ ਇਹ ਸਾਡੇ ਸੰਗਤ ਆਈ ਆ ਜਿਨ੍ਹਾਂ ਨੇ ਖੰਡਪੜ ਸਾਹਿਬ ਕਰਾਣੇ ਸੀਗੇ ਤੇ ਜਦੋਂ ਆਈ ਸੰਗਤ ਆ ਉਹਨਾਂ ਨੂੰ ਕਹਿੰਦੇ ਜੇ ਸਾਨੂੰ ਅੰਦਰ ਨਹੀਂ ਜਾਣ ਦੇਣਾ ਥਾਪਰ ਕੋਲ ਜਲੇ ਕਹਿੰਦੇ ਕਿ ਥਾਪਰ ਕੋਲ ਦੇ 메ਨ ਗੇਟ ਤੋਂ ਹਨ ਕਹਿੰਦੇ ਵੀ ਕਿਉਂ ਨਹੀਂ ਜਾਣ ਦੇਣੇ ਹੈ ਕਹਿੰਦੇ ਤੁਸੀਂ ਜੋ ਕਰਨਾ ਕਰੋ ਅਸੀਂ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ ਹੈਗਾ ਥਾਪਰ ਦੇ ਸਾਨੂੰ ਇਸ ਟਾਈਮ ਬਾਹਰ ਕੱਢ ਕੇ ਸਾਨੂੰ ਮਜਬੂਰ ਕੀਤਾ ਇਹਨਾਂ ਨੂੰ ਧਰਨਾ ਲਾਣ ਵਾਸਤੇ ਜੀ ਸਾਨੂੰ ਜਾਣ ਤੋਂ ਵੀ ਰੋਕ ਰਹੇ ਨੇ ਸਾਨੂੰ ਜਾਣ ਤੋਂ ਵੀ ਰੋਕ ਰਹੇ ਨੇ ਮੇਰੇ ਬੱਚੇ ਨੇ ਜਾਂਦਰਾ ਮੈਂ 2006 13 ਜਨਵਰੀ ਨੂੰ ਗੱਡੀ ਤੇ ਬੈਠੇ ਆ ਮੈਂ 34 ਸਾਲ ਹੋ ਗਏ ਥਾਪਰ ਕੋਲ ਚ ਮੈਨੂੰ ਰਹਿੰਦੇ ਨੂੰ ਇੱਥੇ ਉਸ ਤੋਂ ਪਹਿਲਾਂ ਮੇਰੇ ਗੁਰੂ ਜੀ ਸੀ ਜੀ ਇਹਨਾਂ ਨੇ ਮੈਨੂੰ ਗੋਦ ਲਿਆ ਪਿਆ ਸੀਗਾ ਮੈਂ 1990 ਤੋਂ ਇੱਥੇ ਰਹਿ ਰਿਹਾ ਸੀ ਤਾਪਰ ਚ 1903 ਦੀ ਗੁੱਗਾ ਮਾੜੀ ਬਣੀ ਪਈ ਹੈ ਜੀ ਉਹਦਾ ਆਨ ਰਿਕਾਰਡ ਸਾਡੇ ਕੋਲ ਹੈ ਜੀ ਅਫਸਰਾਂ ਦੇ ਅਧਿਕਾਰੀਆਂ ਕੋਲ ਮਿਲੇ ਤੁਸੀਂ ਕਿਉਂ ਅਸੀਂ ਮਿਲੇ ਐਸ ਐਚਓ ਸਿਵਲ ਲਾਈਨ ਵਾਲੇ ਸਾਡੇ ਕੋਲ ਆਏ ਜੀ ਸਾਡੇ ਨਾਲ ਕੋ ਉਹਨਾਂ ਨੇ ਮਤਲਬ ਗੱਲ ਨਹੀਂ ਸੁਣੀ ਫੋਨ ਤੇ ਗੱਲ ਕਰੀਆ ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ ਅਸੀਂ ਜਾਣ ਦਵਾਂਗੇ ਬਾਅਦ ਵਿੱਚ ਉਹਨਾਂ ਨੇ ਵੀ ਕਿਹਾ ਤਾਂ ਵੀ ਤੁਸੀਂ ਉੱਤੇ ਬਹਿ ਜਾਓ ਤੁਹਾਨੂੰ ਨਹੀਂ ਜਾਣ ਦੇਣਾ ਹੈਗਾ ਕੋਈ ਪਰੇਸ਼ਾਨੀ ਅਧਿਕਾਰੀ ਹੈਗਾ ਅੰਦਰ ਅੰਦਰ ਹੈਗੇ ਨੇ ਅੰਦਰ ਐਸ ਐਚਓ ਸਾਹਿਬ ਬੈਠੇ ਇਕਾਈ ਉਹ ਜ ਜਲੰਧਰ ਹਾਈ ਜਲੰਧਰ ਕੇਸ ਚੱਲ ਰਿਹਾ ਦਫਾ ਬਿਹਾਲੀ ਦੇ ਵਿੱਚ ਹਾਈ ਕੋਰਟ ਕੇਸ ਚੱਲ ਰਿਹਾ ਇੱਕ ਉਹਦੇ ਚ ਕਾਰਪੋਰੇਸ਼ਨ ਦੇ ਖਿਲਾਫ ਇੱਕ ਪਟਿਆਲੇ ਸੈਸ਼ਨ ਕੋਰਟ ਤੇ ਕੇਸ ਚੱਲ ਰਹੀ ਹੈ ਕੋਈ ਫੈਸਲਾ ਆ ਗਿਆ ਕੋਈ ਫੈਸਲਾ ਨਹੀਂ ਆਇਆ ਇਹ ਪੈਂਡਿੰਗ ਪਏ ਨੇ ਕੇਸ ਤੇ ਆਰਡਰ ਸਿਗੇ ਨੇ ਥਾਪਰ ਵਾਲੇ ਨਹੀਂ ਕੁਝ ਨਹੀਂ ਹੈਗਾ ਜੀ ਪੁਰਾਣੇ ਸਮੇਂ ਦੇ ਸੰਗਤ ਸਾਡੇ ਕੋਲ ਹੈਗੇ ਨੇ ਸੀ ਆਰਡਰ ਕੋਈ ਨਹੀਂ ਨਹੀਂ ਸਾਡੇ ਕੋਲ ਵੀ ਨਹੀਂ ਹੈਗਾ ਕਿਸੇ ਕੋਲ ਕੁਝ ਨਹੀਂ ਹੈਗਾ ਨਾ ਪੁਰਾਣੇ ਟਾਈਮ ਤੋਂ ਸੰਗਤ ਦੂਸਰੇ ਗੇਟ ਤੋਂ ਆਉਂਦੀ ਸੀ ਕਿ ਉਤਰੋ ਵੀ ਨਹੀਂ ਆਉਂਦਾ ਨਾ ਜੀ ਉਹ ਤਾਂ ਗੇਟ ਹੁਣ ਖੋਲਿਆ ਹਜੇ 2000 ਇਹਨਾਂ ਨੇ 10 11 ਦੇ ਵਿੱਚ ਖੋਲ ਉੱਧਰਲੇ ਗੇਟ ਤੋਂ ਕੋਈ ਸੰਗਤ ਨਹੀਂ ਆਂਦੀ ਜੀ ਇਹ ਤਾਂ ਇੱਕ ਅੰਦਰ ਦੇ ਡਰਾਮੇਬਾਜ਼ੀ ਆ ਕਦੇ ਕਹਿੰਦੇ ਉੱਧਰਲੇ ਗੇਟ ਜਾਓ ਕਦੇ ਉੱਧਰਲੇ ਗੇਟ ਜਾਓ ਹੁਣ ਸਾਡੇ ਆ ਬੀਬੀਆਂ ਇੰਜਾਂ ਨੇ ਪਿੰਡ ਹਰੀ ਵਾਲੇ ਤੋਂ ਮੋਗੇ ਦੀ ਸੰਗਤ ਆਈ ਆ ਉਹਨਾਂ ਨੂੰ ਕਹਿੰਦੇ ਜੀ ਪਿਛਲੇ ਗੇਟ ਨੂੰ ਭੇਜੋ ਤੁਸੀਂ ਉਹ ਪਿਛਲੇ ਗੇਟ ਤੇ ਮੁੰਡੇ ਛੱਡਣਗੇ ਉਹਨਾਂ ਨੂੰ ਕਹਿੰਦੇ ਜੀ ਮੇਨ ਗੇਟ ਨੂੰ ਜਾਓ ਜੀ ਕਹਿੰਦੇ ਕਿਸੇ ਨੂੰ ਅੰਦਰ ਐਂਟਰੀ ਨਹੀਂ ਹੋਣ ਦੇ ਰਹੇ ਹੈਗੇ ਇਹ ਤਾਂ ਮੀਡੀਆ ਨਹੀਂ ਬੜਨਦਾ ਸਿਕਿਉਰਿਟੀ ਵੀ ਜਾਣਦੇ ਨਹੀਂ ਕਹਿੰਦਾ ਮਤਲਬ ਤੁਹਾਨੂੰ ਥਾਪਰ ਦੀ ਸਿਕਿਉਰਿਟੀ ਥਾਪਰ ਦੀ ਮੈਨੇਜਮੈਂਟ ਨਹੀਂ ਜਾਣਦੇ ਰਹੀ ਗੁਰਵਿੰਦਰ ਸਿੰਘ ਰਜਿਸਟਰਰ ਆ ਕਾਰਪੋਰੇਸ਼ਨ ਨਾਲ ਤਵਾਦਲਾ ਕੀਤਾ ਵੀ ਉਹ ਜਗ੍ਹਾ ਤੇ ਅਸੀਂ ਕਬਜ਼ਾ ਕਰਨਾ ਪਰ ਕਿਵੇਂ ਦੇਖਦੇ ਹੋ ਕਿ ਪਹਿਲਾਂ ਵੀ ਕੋਡੇ ਕੋਲ ਕੋਈ ਜ਼ਮੀਨ ਸੀ ਜਿਹੜੀ ਕਾਰਪੋਰੇਸ਼ਨ ਦੇ ਕਬਜ਼ੇ ਦੇ ਵਿੱਚ ਲੈ ਲਈ ਸੀ ਉਹ ਜ਼ਮੀਨ ਕੀ ਇਹਨਾਂ ਨੂੰ ਦੇ ਦਿੱਤੀ ਹੈ ਜਾਂ ਕਾਰਪੋਰੇਸ਼ਨ ਕੋਲ ਹੈ ਇਹਨਾਂ ਨੂੰ ਦੇਤੀਆ ਸਾਨੂੰ ਮੇਅਰ ਉਹਨੇ ਕਮਿਸ਼ਨਰ ਸਾਹਿਬ ਨੇ ਕਿਹਾ ਜੀ ਕਮਿਸ਼ਨਰ ਸਾਹਿਬ ਕੋਲ ਗਏ ਸੀ ਮੰਗ ਪੱਤਰ ਲੈ ਕੇ ਤੇ ਉਹਨੇ ਸਾਨੂੰ ਇਹ ਗੱਲ ਕਹੀ ਆ ਵੀ ਸਾਡਾ ਥਾਪਰੇ ਕੋਲ ਜਣਾ ਨਾਲ ਤਵਾਦਲਾ ਹੋ ਗਿਆ ਤੁਸੀਂ ਜਗ੍ਹਾ ਖਾਲੀ ਕਰ ਦਿਓ ਉੱਥੇ ਗੁਰੂ ਗ੍ਰੰਥ ਸਾਹਿਬ ਚੱਕੋ ਗੁੱਗਾ ਮਾੜੀ ਟਾਓ ਤੇ ਮੰਦਿਰ ਚੱਕੋ ਉੱਥੋਂ ਸਾਨੂੰ ਕੋਈ ਜਗ੍ਹਾ ਅਗਲੀ ਰਣਨੀਤੀ ਸਾਨੂੰ ਸਾਨੂੰ ਕੋਈ ਉਹਨਾਂ ਨੇ ਕੋਈ ਜਗ੍ਹਾ ਨਹੀਂ ਦਿੱਤੀ ਜੀ ਉਹਨਾਂ ਨੇ ਕੋਈ ਕੁਝ ਨਹੀਂ ਕੀਤਾ ਸਾਨੂੰ ਕਹਿੰਦੇ ਸੋਤੋ ਚੱਕੋ ਤੇ ਤੁਸੀਂ ਇੱਥੋਂ ਜਾਓ ਨਿਕਲੋ ਸਾਡੀ ਰਣਨੀਤੀ ਇਹ ਹੈ ਜੇ ਹੁਣ ਸਾਡੀ ਨਾਂ ਇੱਥੇ ਪ੍ਰਸ਼ਾਸਨ ਨੇ ਸੁਣੀ ਤਾਂ ਇਸ ਤੋਂ ਵੱਧ ਕੇ ਫਿਰ ਅੱਜ ਜਿੰਨੀ ਸਾਡੀ ਸੰਗਤ ਆ ਸਾਰੇ ਪਿੰਡਾਂ ਦੇ ਵਿੱਚੋਂ ਸਾਰੇ ਜਥੇਬੰਦੀਆਂ ਦੀ ਸਾਰੇ ਬੁਲਾ ਕੇ ਇੱਥੇ ਸਾਰੇ ਤਾਪਰ ਦੇ ਚਾਰੇ ਗੇਟ ਬੰਦ ਕਰਾਂਗੇ ਔਰ ਡੀਸੀ ਆਫਿਸ ਤੇਰਾਗੇ ਨਾਲੇ ਐਮਐਲਏ ਜਿਹੜਾ ਮੌਜੂਦ ਆ ਐਮਐਲਏ ਆ ਐਮਐਲਏ ਦੀ ਕੋਠੀ ਦਾ ਘੇਰਾ ਹੋ ਕਰਾਂਗੇ ਤੁਸੀਂ ਮਹਾਂਤ ਕਿਹੜੇ ਨਾਲ ਜੁੜੇ ਹੋ ਉਹ ਦੱਸੋ ਹਰਦਵਾਰ ਉਹ ਦੱਸੀ ਸੰਪਰਦਾਇ ਨਾਲ ਜੁੜੇ ਕਣਕਲ ਦੇ ਵਿੱਚ ਸਾਡਾ ਅਖਾੜਾ ਜੀ ਪੰਚਾਇਤੀ ਨੇ ਅਖਾੜਾ ਹੁਣ ਜਦੋਂ ਤਬਾਦਲਾ ਹੋਇਆ ਜੀ ਤੁਹਾਡਾ ਜਿਹੜਾ ਹੁਣ ਨਗਰ ਨਿਗਮ ਇੱਥੇ ਆਪਦਾ ਹੱਕ ਦੱਸ ਰਹੇ ਜਾਂ ਥਾਪਰ ਵਾਲੇ ਦੱਸ ਰਹੇ ਨੇ ਕੀ ਇਹਦਾ ਕੋਈ ਤਬਾਦਲਾ ਨਹੀਂ ਹੋਇਆ ਜੀ ਇਹ ਕਹਿ ਰਹੇ ਨੇ ਕਹਿੰਦੇ ਤਬਾਦਲਾ ਹੋ ਗਿਆ ਕਹਿੰਦੇ ਪਰ ਸਾਨੂੰ ਕੋਈ ਆਨ ਰਿਕਾਰਡ ਸਾਨੂੰ ਦਿਖਾ ਨਹੀਂ ਰਿਹਾ ਕਿ ਇਹ ਤਬਾਦਲਾ ਹੋ ਚੁੱਕਿਆ ਨਗਰ ਨਿਗਮ ਕਹਿ ਰਿਹਾ ਜੀ ਨਗਰ ਨਿਗਮ ਕਹਿ ਰਿਹਾ ਕਹਿੰਦੇ ਤਬਾਦਲਾ ਕਰ ਲੇ ਜੀ ਅਸੀਂ ਥਾਪਰ ਕੋਲ ਜਲੇ ਨਾਲ ਸ਼ੁਰੂਆਤੀ ਦੌਰ ਦੇ ਵਿੱਚ ਇਹ ਜ਼ਮੀਨ ਡੇ ਤੁਹਾਡੇ ਕੋਲ ਸੀਗੀ ਜਾਂ ਇਹ ਕਾਰਪੋਰੇਸ਼ਨ ਦੀ ਥਾਂ ਸੀ ਇਹ 1903 ਦੇ ਵਿੱਚ 3 ਟਕਿਆਂ ਦੀ ਮੁੱਲ ਖਰੀਦੀ ਵੀ ਜਗਾ ਇਹ ਸਾਡੇ ਕੋਲ ਔਨ ਰਿਕਾਰਡ ਪਈਆ ਇਹ ਅਸੀਂ ਉਹਦੇ ਜਲੰਧਰ ਵੀ ਕੇਸ ਦੇ ਵਿੱਚ ਲਾਈ ਹੋਇਆ ਕਾਗਜ 1903 ਵਾਲੇ ਰਜਿਸਟਰੀ ਤੇ ਅਸੀਂ ਉੱਥੇ ਵੀ ਲਾਏ ਹੋਏ ਨੇ ਆਪਣਾ ਪਟਿਆਲਾ ਕੋਰਟ ਤੇ ਸੈਸ਼ਨ ਕੋਰਟ ਤੇ ਵੀ ਲੱਗੇ ਹੋਏ ਨੇ ਚੰਡੀਗੜ੍ਹ ਹਾਈ ਕੋਰਟ ਵੀ ਲੱਗੇ ਹੋਏ ਨੇ 1903 ਵਾਲੇ ਰਿਕਾਰਡ ਵਾਲੇ ਕਾਰਪੋਰੇਸ਼ਨ ਆਈ 1999 ਦੇ ਵਿੱਚ ਕਾਰਪੋਰੇਸ਼ਨ ਕੋਲ ਜਗਾ ਕਿੱਥੋਂ ਆ ਗਈ ਆ ਅਾਨੂੰ ਦੱਸਣ ਲਈ ਕਾਰਪੋਰੇਸ਼ਨ ਕੋਲ ਜਗ੍ਹਾ ਕਿੱਥੋਂ ਆਈ ਆ ਜੇ ਕਾਰਪੋਰੇਸ਼ਨ ਦੀ ਜਗ੍ਹਾ ਕਾਰਪੋਰੇਸ਼ਨ ਉੱਤੇ ਪਰ ਕੋਈ ਪ੍ਰੂਫ ਲੈ ਕੇ ਆਵੇ ਕਾਰਪੋਰੇਸ਼ਨ ਕੋ ਕੋਈ ਪ੍ਰੂਫ ਨਹੀਂ ਹੈਗਾ ਹੁਣ ੱੱਕੇ ਨਾਲ ਪਿੰਡ ਆਬਲੋਵਾਲ ਦੇ ਵਿੱਚ ਵੀ ਇਹਨਾਂ ਨੇ ਲਾਈਆਂ ਨੇ ਮਸਜਿਦ ਵਿੱਚ ਵੀ ਲਾ ਕੇ ਆਏ ਨੇ ਉੱਥੇ ਸ਼ੇ ਮੰਦਿਰ ਬਣਿਆ ਉਹਦੇ ਵਿੱਚ ਵੀ ਲਾ ਕੇ ਆਏ ਨੇ ਬਿਰਦਾ ਅਸ਼ਰਮ ਚੋ ਇਲਾਕੇ ਨੋਟਿਸ ਤੇ ਆਪਣਾ ਤੇ ਮਾਤਰਾਣੀ ਬਣੀ ਉਸ ਵਿੱਚ ਵੀ ਲਾ ਕੇ ਆਏ ਨੇ ਵਿਸ਼ਕਰਮਾ ਮੰਦਿਰ ਉਹਦੇ ਵਿੱਚ ਵੀ ਲਾ ਕੇ ਆਏ ਨੇ ਵੀ ਅਸੀਂ ਸਾਰੇ ਤੋੜਨੇ ਨੇ ਹੁਣ ਉਹਨਾਂ ਨੇ ਕਹਿ ਤਾਂ ਕਹਿੰਦੇ ਜੇ ਅਸੀਂ ਆਬਲੋਵਾਲ ਵਾਲੇ ਛੱਡ ਦਾਂਗੇ ਥਾਪਰ ਕੋਲੇ ਦੇ ਅੰਦਰ ਜਿਹੜੀ ਮਾੜੀ ਆ ਅਸੀਂ ਇਹ ਤ देखो आज ਪਟਿਆਲੇ ਚ ਪਹਿਲੇ ਵੀ ਬਹੁਤ ਸੰਘਰਸ਼ ਚੱਲ ਰਹੇ ਨੇ ਕਿ ਜ਼ਿਲ੍ਹਾ ਪ੍ਰਸ਼ਾਸਨ ਕਾਰਪੋਰੇਸ਼ਨ ਨੂੰ ਆਪਣਾ ਹਥਿਆਰ ਬਣਾ ਕੇ ਪੰਜਾਬ ਸਰਕਾਰ ਤੇ ਪਟਿਆਲਾ ਸ਼ਹਿਰ ਨੂੰ ਲੁੱਟਣ ਨੂੰ ਫਿਰਦੀ ਆ ਕਮਰਸ਼ੀਅਲੀ ਤੌਰ ਤੇ ਕਿਉਂਕਿ ਸਾਰੀ ਜ਼ਿਦਦ ਦਾ ਜਿਹੜੀਆਂ ਨੇ ਉਹ ਦੱਬ ਕੇ ਸਰਕਾਰ ਵੇਚ-ਬਾਟ ਕੇ ਰੈਵਨਿਊ ਜਨਰੇਟ ਕਰਨਾ ਚਾਹੁੰਦੀ ਆ ਇਸੇ ਮਹੀਮ ਜਾਲ ਆ ਲੋ ਇਸੇ ਛੇੜੰਤਰ ਦੇ ਤਹਿਤ ਇੱਕ ਵਾਰ ਫੇਰ ਤੋਂ 200 ਸਾਲ ਪੁਰਾਣੀ ਗੂਗਾ ਮਾੜੀ ਜਿਹੜੀ ਥਾਪਰ ਕਾਲਜ ਦੇ ਵਿੱਚ ਐ ਜਿਹੜਾ ਚਲੋ ਭਾਈ ਸਾਹਿਬ ਸਪੋਕਸ ਪਰਸਨ ਨੇ ਆਪਣੇ ਗੂਗਾ ਮਾੜੀ ਦੇ ਜਿੱਥੇ ਗੁਰੂ ਮਾਰਿਆ ਦਾ ਸਥਾਨ ਵੀ ਹੈ ਤੇ ਉੱਤੇ ਸ਼ਿਵ ਮੰਦਿਰ ਵੀ ਹੈ ਅੱਜ ਸਰਕਾਰ ਇੱਕ ਪਾਸੇ ਦਾ ਵਿਧਾਨ ਸਭਾ ਚ ਬੇਦਬੀ ਦਾ ਬਿੱਲ ਲਿਆਉਣ ਨੂੰ ਫਿਰਦੀ ਹੈ ਲੋਕਾਂ ਨੂੰ ਕਹਿੰਦੇ ਥੋੜੀ ਜੀ ਅਕੀਦੇ ਦਾ ਸਤਕਾਰ ਕਰਦੇ ਆ ਤੇ ਦੂਜੇ ਪਾਸੇ ਸਰਕਾਰ ਉਰੇ ਪਹਿਲਾਂ ਗੁਰੂਗ੍ਰੰਥ ਠੰਡੀ ਗੁਈ ਢਾਤਾ ਨਿਸ਼ਾਨ ਸਾਹਿਬ ਬਾਰੇ ਜਿਹੜੀ ਬੇਦਬੀ ਦੀ ਸ਼ਬਦ ਬੋਲੇ ਅੱਜ ਤੱਕ ਉਹ ਮੁਲਾਜ਼ਮਾਂ ਦੀ ਕੋਈ ਕਾਰਵਾਈ ਨਹੀਂ ਹੋਈ ਹੈ ਉੱਥੇ ਅਸੀਂ ਬਚਨਵਾਦ ਦਾ ਕਿ ਸਰਕਾਰ ਸਮਾਂ ਲੈ ਕੇ ਗਈ ਹੈ ਪ੍ਰਸ਼ਾਸਨ ਸਮਾਂ ਲੈ ਕੇ ਗਿਆ ਉਹ ਤੇ ਅਸੀਂ ਖੜੇ ਆ 10 ਦਿਨ ਦਾ ਸਮਾਂ ਦਿੱਤਾ ਸੀ ਦੇਖਾਂਗੇ ਤੇ ਕੀ ਬਾਣਦਾ ਤੇ ਸਾਰੀ ਦਾ ਉੱਥੇ ਸ਼ੁਰੂ ਹੋ ਗਈ ਪਰ ਉਹ ਤੋਂ ਵੱਡਾ ਜ਼ੁਲਮ ਇੱਥੇ ਹੋਣ ਜਾ ਰਿਹਾ ਕਿ 200 ਸਾਲ ਪੁਰਾਣੀ ਜਿਹੜਾ ਸ਼ਰਧਾ ਦਾ ਕੇਂਦਰ ਹੈ ਆ ਥਾਪੜ ਦਾ ਮਿੱਲਾ ਦਾ ਬਹੁਤ ਬਾਤ ਚ ਬਣਿਆ ਆ ਪਿੰਡ ਦੀ ਮਾੜੀ 200 ਸਾਲ ਪੁਰਾਣੀ ਹੈ ਤੇ ਜਿਵੇਂ ਮੈਨੂੰ ਪਤਾ ਲੱਗਾ ਤਿੰਨ ਟਕਿਆਂ 'ਚ ਖਰੀਦੀ ਜਦੋਂ ਟਕਿਆਂ ਦਾ ਸਮਾਂ ਹੁੰਦਾ ਸੀ ਕਦੇ ਰੈਵਨਿਊ ਰਿਕਾਰਡ ਚੱਲਦਾ ਭਾਈ ਸਾਹਿਬ ਲੜਾਈ ਲੜ ਰਹੇ ਨੇ ਰੈਵਨਿਊ ਦੇ ਦਫ਼ਤਰ ਜਿਲੰਧਰ ਚ ਤੇ ਹਾਈ ਕੋਰਟ ਚ ਪੈਂਡ ਮਸਲੇ ਪੈਂਟਿੰਗ ਨੇ ਪਰ ਕਮਿਸ਼ਨਰ ਕਾਰਪੋਰੇਸ਼ਨ ਅੱਜ ਇਸ ਜਗ੍ਹਾ ਨੂੰ ਹਥਿਆਕ ਕੇ ਤੇ ਲੋਕਾਂ ਤੇ ਜ਼ਬਰ ਜ਼ੁਲਮ ਕਰਕੇ ਸਰਕਾਰ ਦੇ ਮਨਸੂਬੇ ਬਹਾਲ ਕਰਨਾ ਚਾਹੁੰਦੇ ਨੇ ਤੇ ਅਸੀਂ ਮੈਂ ਬੜਾ ਧੰਨਵਾਦ ਕਰ ਚੁਣਨਾ ਚਾਹੁੰਦਾ ਚੋ ਸਾਡੇ ਤੋਂ ਵੱਡੀ ਲੜਾਈ ਜਿਵੇਂ ਬੇਨਤੀ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਬਚਨਬੱਧਾ ਸਾਰਿਆਂ ਨਾਲ ਜ਼ਬਰਦਸਤ ਜ਼ੁਲਮ ਨਾਲ ਲੜਨ ਲਈ ਪਰ ਜਿਆਦਾ ਵੱਡਾਰਾ ਰੋਲ ਹੈ ਇੱਥੇ ਕਿਸਾਨ ਯੂਨੀਅਨ ਦਾ ਕਿਉਂਕਿ ਮੈਂ ਤੋਂ ਪਹਿਲਾਂ ਲੜਾਈ ਲੜ ਰਹੇ ਨੇ ਸੀ ਬਾਅਦ ਵਿੱਚ ਸ਼ਾਮਲ ਹੋਏ ਆ ਕ੍ਰਾਂਤੀਕਾਰੀ ਜੀਵਨ ਦੇ ਵੱਡੇ ਨੇਤਾ ਨੇ ਤੇ ਭਾਈ ਸਾਹਿਬ ਸਪੋਕਸਪਰਸਨ ਨੇ ਬਾਬਾ ਜੀ ਸ਼੍ਰੀ ਗੁਰੂ ਰਾਮਦਾਸ ਜੀ ਮਹANT ਸਾਹਿਬ ਨੇ ਜਿਹੜੇ ਉਹ ਵੀ ਸੰਗਤ ਸਾਰਿਆਂ ਦੇ ਪਿੱਛੇ ਤੇ ਖੜੀ ਹੈ ਤੇ ਅੱਜ ਤੱਕ ਬਹੁਤ ਜ਼ੁਲਮ ਹੋ ਗਿਆ ਕਿ ਇੱਥੇ ਇੱਕ ਪਰਿਵਾਰ ਨੇ ਆ ਭਾਈ ਸਾਹਿਬ ਖੜੇ ਨੇ ਆਇਓ ਜੀ ਅੱਗੇ ਇਹਨਾਂ ਨੇ ਅੱਜ ਇਹ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਿਕਿਉਰਿਟੀ ਥਾਪਰ ਕੋਲੇ ਦੀ ਕਮਿਸ਼ਨ ਦਾ ਮਸੂਦਾ ਪੂਰਾ ਕਰਨੇ ਨੂੰ ਗੇਟ ਤੇ ਰੋਕਤਾ ਤੇ ਅੱਜ ਗੁਰੂ ਮਾਰਾ ਦਾ ਪ੍ਰਕਾਸ਼ ਵੀ ਨਹੀਂ ਹੋਣ ਤੇ ਦੇਹ ਰੇਖੰਡਪਾਟ ਸਾਹਿਬ ਦਾ ਤੇ ਮੈਂ ਫੇਰ ਗੱਲ ਦੱਸਦੇ ਆ ਕਿ ਹੁਣ ਤਾਂ ਗੱਲ ਹੈ ਠੰਡੇ ਮਤੇ ਦੇ ਹਿਸਾਬ ਨਾਲ ਆ ਕੇਵਲ ਇਹ ਨਾ ਸਮਝੋ ਕਿ ਉਰੇ ਗੇਟ ਬੰਦ ਕਰਕੇ ਜਾਂ ਸੜਕ ਬੰਦ ਕਰਕੇ ਅਸੀਂ ਚਲੇ ਜਾਵਾਂਗੇ ਮੈਂ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਕਾਲੀਦਲ ਹੋਣ ਦੇ ਨਾਤੇ ਕਿਸਾਨ ਜਿਹਨਾਂ ਦੇ ਨੇਤਾਵਾਂ ਵੱਲੋਂ ਜਿਹੜੇ ਮਹਾਂਤ ਸੰਤ ਆਏ ਨੇ ਸਾਰਿਆਂ ਵੱਲੋਂ ਬੇਨਤੀ ਕਰਨਾ ਚਾਹੁੰਨਾ ਕਿ ਸੰਘਰਸ਼ ਬਹੁਤ ਵੱਡਾ ਹੋਇਆ ਹੈ ਨਾ ਮੁੜ ਕੇ ਸਾਭ ਨਹੀਂ ਹੋਣਾ ਹੈ ਤੁਸੀਂ ਵੱਡੇ ਘਰਾਣਿਆਂ ਨੂੰ ਨਾ ਪਾ ਲੋ ਸਰਕਾਰ ਪੰਜਾਬੀ ਯੂਨੀਵਰਸਿਟੀ ਪੜਿਆ ਮੈਂ ਸਟੂਡੈਂਟ ਰਹਾ ਉਹ ਤੇ ਰਾਜਨੀਤੀ ਦੇ ਵਿੱਚ ਨਿਕਲਿਆ ਪੰਜਾਬੀ ਯੂਨੀਵਰਸਿਟੀ ਦੀ ਉੱਤੇ ਬੜਾ ਬਿੜਾ ਸ਼ਬਦ ਬੋਲਦੇ ਨੇ ਕਾਮਰਡ ਵੀ ਐਸਾ ਕਾਮਰਡਾਂ ਦਾ ਆਪਣੀ ਇੱਕ ਵਿਚਾਰਧਾਰਾ ਹੈ ਪਰ ਇੱਕ ਸ਼ਬਦ ਬਹੁਤ ਸੋਹਣਾ ਬੋਲਦੇ ਨੇ ਆਪਾਂ ਮੈਨੂੰ ਇੰਗਲਿਸ਼ੀ ਪਤਾ ਗਵਰਨਮੈਂਟ ਕਹਿੰਦੇ ਨੇ ਜਿਹੜੇ ਲੋਕਾਂ ਨੂੰ ਗਵਰਨ ਕਰੇ ਪਰ ਪੰਜਾਬੀ ਕਹਿੰਦਾ ਗਵਰਨਮੈਂਟ ਜਿਹੜੀ ਗਵਰਨਮੈਂਟ ਲੋਕਾਂ ਦੇ ਮਿੰਟ ਮਿੰਟ ਤੇ ਨਾਕੜੇ ਲੋਕਾਂ ਦੇ ਗੁਲਾਮਿੰਨ ਵਸਤ ਪਾਵੇ ਲੋਕਾਂ ਦੀ ਜ਼ਮੀਨਾਂ ਨੂੰ ਹੱਥ ਪਾਵੇ ਤੇ ਲੋਕਾਂ ਦੇ ਆਰਥਿਕ ਫਸਿਲਾਂ ਹੱਥ ਪਾਵੇ ਉਹ ਸਰਕਾਰ ਨੂੰ ਨੈਤਿਕ ਅਧਾਰ ਤੇ ਕਿਤੇ ਵੀ ਸਤਾਜ ਰਹਿਣ ਦਾ ਹੱਕ ਨਹੀਂ ਹੈ ਤੁਹਾਨੂੰ ਲੱਗਦਾ ਹੈ ਕਿ ਕਾਰਪੋਰੇਸ਼ਨ ਨੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਗਿਆ ਮੈਨੂੰ ਤਾਂ ਲੱਗਦਾ ਕਾਰਪੋਰੇਸ਼ਨ ਸਾਰਾ ਕੁੱਤਾ ਕੰਮ ਕਰੀ ਬੈਠੀ ਹੈ ਪਰ ਗੱਲ ਹੈ ਵੀ ਇਹ ਕਾਗਜ਼ ਪੱਤਰ ਬਾਅਦ ਚ ਚੱਲਦੇ ਹੁੰਦੇ ਨੇ ਜਦੋਂ ਲੋਕ ਨਾ ਸੰਘਾਸ਼ ਤੇ ਆ ਜਾਂਦੇ ਨੇ ਜ਼ਮੀਨਾਂ ਤੇ ਜ਼ਮੀਨਾਂ ਦੇ ਹੱਕ 'ਚ ਖੜੇ ਹੋ ਜਾਂਦੇ ਨੇ ਤੇ ਧਾਰਮਿਕ ਸਥਾਨ 'ਤੇ ਹੱਥ ਪਾਉਣੇ ਉਹ ਗੱਲ ਕੇਵਲ ਇੱਥੇ ਗੁਰਦੁਆਰਾ ਸਾਹਿਬ ਦੀ ਨਹੀਂ ਹੈ ਇਥੇ ਗੁੱਗਾ ਮਾੜੀ ਨੂੰ ਵੀ ਢਾਉਣ ਨੂੰ ਫਿਰਦੇ ਨੇ ਤੇ ਗੁਰੂ ਘਰ ਨੂੰ ਵੀ ਤੇ ਸਭ ਤੋਂ ਵੱਡਿਆ ਸ਼ਿਵ ਮੰਦਰ ਨੂੰ ਵੀ ਹੱਥ ਪਾਉਣ ਦੇ ਫਰਾਗ ਚ ਨੇ ਅੱਜ ਕੇਵਲੇ ਇੱਕ ਫਿਰਕੇ ਇੱਕ ਧਰਮ ਦੀ ਗੱਲ ਨਹੀਂ ਹੈ ਆਹ ਸਮੂਹ ਪੰਜਾਬ ਦੇ ਪੰਜਾਬ ਦੇ ਖਤਰੇ ਦੇ ਵਿੱਚ ਹੈ ਮੈਂ ਤਾਂ ਇਹ ਐਲਾਨ ਤੇ ਆਹਵਾਨ ਵੀ ਕਰਦਾ ਕਿ ਸਾਰੇ ਇਕੱਠੇ ਹੋ ਕੇ ਜਰਾ ਸੰਘਰਸ਼ ਸ਼ੁਰੂ ਹੋਣਾ ਹੈ ਪਤਾ ਪੰਤ ਤੱਕ ਲੈ ਕੇ ਜਾਣਾ ਬਾਕੀ ਇਹਦੀ ਵਿਸਤਾਰ ਚ ਭਾਈ ਸਾਹਿਬ ਦੱਸਣਗੇ ਠੀਕ ਆਓ ਜੀ ਦੌਰਜੀ ਵਾਲਾ ਮੈਂ ਕ੍ਰਾਂਤੀਕਾਰੀ ਕਿਸਾਨ ਜੀ ਨੇ ਅੰਜਰੇ ਦਾ ਜਨਰਲ ਸੈਕਟਰੀ ਹਾਂ ਜੀ ਟੋਟਲ ਇਹ ਜਿਹੜਾ ਮਸਲਾ ਹੈ ਇਹਨੂੰ ਅਸੀਂ ਕੁਦਰਤ ਵੱਲੋਂ ਹੀ ਮਤਲਬ ਇਹ ਨਾ ਮੰਨਿਆ ਜਾਵੇ ਵੀ ਵੀ ਇਹ ਇੱਕ ਹਾਜ਼ਰੀ ਲਵਾਉਣ ਵਾਸਤੇ ਆਏ ਨੇ ਜਾਂ ਇਹਨੂੰ ਹਾਈਲਾਈਟ ਕਰਨ ਵਾਸਤੇ ਆਏ ਨੇ ਸਾਨੂੰ ਇਹਦੇ ਨਾਲੋਂ ਜ਼ਿਆਦਾ ਵੱਡੀ ਫਿਕਰ ਇਹ ਹੈ ਵੀ ਜਿਹੜਾ ਪਟਿਆਲੇ ਸ਼ਹਿਰ ਦੇ ਵਿੱਚ ਜਿਹੜੇ ਵੱਖ-ਵੱਖ ਫਿਰਕੇ ਨੇ ਜਿਹੜੇ ਹਿੰਦੂ ਨੇ ਮੁਸਲਮਾਨ ਨੇ ਜਾਂ ਸਾਡੇ ਕੋਈ ਵੀ ਵੀਰ ਨੇ ਜਿਹੜੇ ਉਹ ਸਾਰੇ ਰਲ ਮਿਲ ਕੇ ਰਹ ਰਹੇ ਨੇ ਇਹ ਪਟਿਆਲੇ ਨਾਲੋਂ ਵੱਧ ਦੀ ਕੋਈ ਵੱਡੀ ਮਿਸਾਲ ਨਹੀਂ ਹੋ ਸਕਦੀ ਵੀ ਕਦੇ ਇੱਥੇ ਕਾਲੀ ਦੇਵੀ ਮੰਦਿਰ ਦੇ ਵਿੱਚ ਵੀ ਸਿੱਖ ਜਾਂਦੇ ਨੇ ਇੱਥੇ ਗੁਰਦੁਆਰਿਆਂ ਦੇ ਵਿੱਚ ਵੀ ਸਾਰੇ ਭਾਈਚਾਰੇ ਮੁਸਲਮਾਨ ਭਾਈਚਾਰਾ ਵੀ ਹੁੰਦਾ ਇੱਥੇ ਚਰਚ ਹੋਵੇ ਜਾਂ ਕੋਈ ਮਸਜਿਦ ਹੋਵੇ ਇੱਥੇ ਹਰ ਜਗ੍ਹਾ ਅਸੀਂ ਸਾਰੇ ਰਲ ਮਿਲ ਕੇ ਉਹਨੂੰ ਤਿਹਾਰ ਨੂੰ ਮਤਲਬ ਉਹਨੂੰ ਮਨਾਉਂਦੇ ਆ ਸਰ ਕਿੰਨੀ ਕਿ ਲੈਂਡ ਹੈ ਕਿਹੜੀ ਜਗ੍ਹਾ ਲੈਂਡ ਹੈ ਇਹ ਔਰ ਇਹ ਕਿੰਨੇ ਕਿ ਧਾਰਮਿਕ ਸਥਾਨ ਅੰਦਰ ਇਹ ਇਹ 6 ਵਿਗੇ 5 ਵਿਸਵੇ ਲੈਂਡ ਹੈ ਜੀ ਇਹ ਕੋਈ ਅਜ ਦੀ ਨਹੀਂ ਹੈ ਕਿ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਇਹ 200 ਸਾਲ ਪੁਰਾਣੀ ਹੈ ਇਹ 24 ਪਿੰਡਾਂ ਦੇ ਜਿਹੜਾ ਖਰੋੜ ਭਾਈਚਾਰਾ ਇਹ ਉਹਨਾਂ ਵੱਲੋਂ ਇਹ ਇੱਕ ਮਾਨਤਾ ਪ੍ਰਾਪਤ ਇਹ ਮਾੜੀ ਸੀਗੀ ਪਹਿਲਾਂ ਘੱਟ ਹੁੰਦੀਆਂ ਸੀ ਮਾੜੀਆਂ ਰਲ ਮਿਲ ਕੇ ਅੱਜ ਕੱਲ ਤਾਂ ਭਾਵੇਂ ਘਰ ਘਰੀ ਬਣ ਗਏ ਜਾਂ ਪਿੰਡ ਪਿੰਡ ਚ ਬਣ ਗਿਆਂ ਪਰ ਇਹ ਖਰੋੜ ਭਾਈਚਾਰੇ ਦੀ ਵਿਸ਼ੇਸ਼ ਤੌਰ ਤੇ ਇਹ ਪਹਿਲਾਂ ਮਾੜੀ ਦੇ ਨਾਂ ਤੇ ਮਸ਼ਹੂਰ ਸੀ ਸਾਡਾ ਪਿੰਡ ਕੌਰਜੀ ਵਾਲਾ ਜੀ ਛੇ ਦੀ ਵੀ ਸੰਗਤ ਸਾਡੀ ਛੇ ਮਤਲਬ ਅਖੰਡ ਪਾਠ ਦੀ ਲੜੀ ਜਦੋਂ ਚੱਲਦੀ ਹੈ ਸਾਡੇ ਅਖੰਡ ਪਾਠ ਸਾਹਿਬ ਬੁੱਕ ਕਰਾ ਕੇ ਜਾਂਦੇ ਨੇ ਟੋਟਲ ਮਿਲਾ ਕੇ ਮਤਲਬ ਇਹ ਹੈ ਵੀ ਇਸ ਦੇਖੋ ਇਹ ਕਰ ਦੇਣਗੇ ਤੋੜ ਦੇਣਗੇ ਅੱਜ ਇਹ ਤੋੜ ਸਕਦੇ ਨੇ ਪਰ ਜਦੋਂ ਇਹ ਤੋੜਨ ਤੋਂ ਬਾਅਦ ਇਹਨਾਂ ਦਾ ਸਿੱਟਾ ਕੀ ਨਿਕਲਦਾ ਅਸੀਂ ਉਹਦੇ ਤੇ ਫਿਕਰਵੰਦੇ ਹਾਂ ਜੀ ਸਾਨੂੰ ਪਤਾ ਵੀ ਪਟਿਆਲੇ ਦਾ ਪ੍ਰਸ਼ਾਸਨ ਉਹ ਇਹ ਫਿਰ ਮਸਲੇ ਸਾਂਭੇ ਨਹੀਂ ਜਾਣੇ ਫਿਰ ਇਹ ਇਹ ਹੀ ਸਰਕਾਰ ਇਹ ਹੀ ਪ੍ਰਸ਼ਾਸਨ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ 100 ਡੰਡੇ ਦੇ ਸੋ ਗੰਡੇ ਵੀ ਖਾਣੇ ਪੈਣਗੇ ਇਹਨਾਂ ਨੂੰ ਇਹ ਫਿਰ ਓਵੇਂ ਜਿਵੇਂ ਲੈਂਡ ਪੋਲਿੰਗ ਪੋਲਿਸੀ ਵਾਪਸ ਲਈਆ ਜਾਂ ਤਿੰਨ ਕਾਨੂੰਨ મોદી ਨੇ ਵਾਪਸ ਲਏ ਨੇ ਉਸੇ ਤਰ੍ਹਾਂ ਹੀ ਇਹ ਇਹਨਾਂ ਨੂੰ ਵਾਪਸ ਲੈਣਾ ਪੈਣਾ ਤੇ ਇਹਨੂੰ ਫਿਰ ਬਾਈ ਇੱਜ਼ਤ ਫਿਰ ਇਹਨੂੰ ਬਣਾਉਣਾ ਪੈਣਾ ਸੋ ਇਸ ਕਰਕੇ ਹਾਂਜੀ ਪ੍ਰਸ਼ਾਸਨ ਦੇ ਅਧਿਕਾਰੀ ਪ੍ਰਸ਼ਾਸਨ ਬਸ ਇੱਥੇ ਕਹਲੇ ਤੱਕ ਸਾਡੀ ਕਿਸੇ ਨਾਲ ਗੱਲ ਨਹੀਂ ਹੋਈ ਹੈਗੀ ਸਾਡੀ ਸੰਗਤ ਆ ਰਹੀ ਆ ਅੱਗੇ ਕੁਝ ਬੰਦੇ ਬਾਹਰੋਂ ਵੀ ਆਗੇ ਕੁਝ ਸਾਡੇ ਹੋਰ ਭਾਈਚਾਰੇ ਇਕੱਠੇ ਹੋ ਰਹੇ ਨੇ ਕਬਜ਼ਾ ਜਿਹੜਾ ਥਾਪਰ ਯੂਨੀਵਰਸਿਟੀ ਦਾ ਜਿਹੜਾ ਇਹ ਦੇ ਦਿੱਤਾ ਗਿਆ ਨਹੀਂ ਨਹੀਂ ਕਬਜ਼ਾ ਯੂਨੀਵਰਸਿਟੀ ਉਹ ਬਣੀ ਸੀ ਉਸ ਤੋਂ ਬਾਅਦ ਇਹ ਵਾਅਦ ਸ਼ੁਰੂ ਹੋਇਆ ਨਹੀਂ ਨਹੀਂ ਇਹ ਤਾਂ ਪਹਿਲਾਂ ਦੇ ਨੇ ਜੀ ਇਹ ਤਾਂ 1903 ਦੀ ਇਹਦੇ ਵਿੱਚ ਉਦੋਂ ਜਿਹੜੇ 3 ਟੱਕੇ ਜਿਹੜੇ ਹੈ ਜਿਹੜੇ ਭਾਈ ਸਾਹਿਬ ਨੇ ਦੱਸਿਆ ਵੀ 3 ਨੇ ਟੱਕੇ ਉਹ ਵੀ ਇੱਕ ਜਿਵੇਂ ਇੱਕ ਮੁੱਲ ਰੱਖ ਕੇ ਨਾ ਉਹਨੂੰ ਮਾਨਤਾ ਦੇਣੀ ਹੁੰਦੀ ਹੈ ਵੈਸੇ ਇਹ ਦਾਨ ਕੀਤੀ ਹੋਈ ਹੈ। ਕੋਈ ਡਾਕੂਮੈਂਟ ਹੈਗੇ ਬਿਲਕੁਲ ਜੀ ਡਾਕੂਮੈਂਟ ਹੈਗੇ ਨੇ ਜੀ ਬਿਨਾ ਡਾਕੂਮੈਂਟਾਂ ਤੋਂ ਥੋੜਾ ਜੱਥੇਬੰਦੀਆਂ ਲੜਦੇ ਡਾਕੂਮੈਂਟ ਲੈ ਕੇ ਤੁਸੀਂ ਪ੍ਰਸ਼ਾਸਨ ਕੋਲ ਨਹੀਂ ਗਏ ਪ੍ਰਸ਼ਾਸਨ ਕੋਲੇ ਸਾਡੇ ਕੋਲੇ ਅਸੀਂ ਗਏ ਸੀ ਸਾਡੀ ਦੂਸਰੀ ਜਥੇਬੰਦੀ ਨੇ ਉਹਨਾਂ ਤੱਕ ਪਹੁੰਚ ਕੀਤੀ ਸੀ ਉਹਨਾਂ ਨੇ ਮੀਟਿੰਗ ਕਰੀ ਸੀ ਪਰ ਉਸ ਤੋਂ ਬਾਅਦ ਇਹ ਦੂਸਰੀਆਂ ਜਥੇਬੰਦੀਆਂ ਵਿੱਚ ਵੀ ਇਹਦੇ ਸ਼ਾਮਲ ਹੋ ਗਈਆਂ ਮੁਸਲਮਾਨ ਭਾਈਚਾਰਾ ਵੀ ਨਾਲ ਖੜਾ ਹੈ ਸਾਡੇ ਉਹ ਵੀ ਇਹਦੇ ਵਿੱਚ ਸ਼ਾਮਲ ਹੋ ਗਏ ਕਿਉਂਕਿ ਇਹ ਮਸਲਾ ਪਟਿਆਲੇ ਦੇ ਵਿੱਚ ਇੱਕ ਗਰੁੱਪ ਵੱਲੋਂ ਚਲਾਇਆ ਜਾ ਰਿਹਾ ਹੈ ਜਿਨ੍ਹਾਂ ਨੇ ਇਹਨੂੰ ਖਰੀਦ ਕੇ ਜ਼ਮੀਨਾਂ ਨੂੰ ਧਾਰਮਿਕ ਡੇਰਿਆਂ ਗੁਰਦੁਆਰਿਆਂ ਦੀਆਂ ਜ਼ਮੀਨਾਂ ਤੋਂ ਹੜੱਪ ਕੇ ਮੁੜ ਕੇ ਫਿਰ ਵੱਡੇ ਮਤਲਬ ਪੂੰਜੀਪਤੀਆਂ ਨੂੰ ਇਹਨਾਂ ਨੇ ਵੇਚਣੀਆਂ ਨੇ ਉਹਨਾਂ ਨੂੰ ਐਂ ਲੱਗਦਾ ਵੀ ਇਹ ਲੋਕ ਜਿਵੇਂ ਮਤਲਬ ਇਹ ਭੁੱਲ ਭੁੱਲ ਜਾਣਗੇ ਜਾਂ ਅਸੀਂ ਸਾਡਾ ਡੰਡੇ ਦੇ ਜੋਰ ਨਾਲ ਇਹ ਕਰ ਲਾਂਗੇ ਇਹ ਬਹੁਤ ਮੁਸ਼ਕਲ ਹੈ ਜੀ ਠੀਕ ਹੈ ਜੀ ਮੈਂ ਕਰਨੈਲ ਸਿੰਘ ਲੰਗ ਭਾਰਤੀ ਕਿਸਾਨ ਜੁਨਿਆਂ ਇਕਤਾ ਜਾਦ ਸਵਾਏ ਸੁਭਾਗੋ ਇਹ ਪਿਛਲੇ 9ਵੀਂ ਦੇ ਮੇਲੇ ਨੂੰ ਬਾਬਾ ਜੀ ਨੇ ਸਾਨੂੰ ਫੋਨ ਕਰਿਆ ਸਾਡੇ ਕੋਲ ਪਹੁੰਚ ਕਰੇ ਵੀ ਜਿਹੜੇ ਸਾਡੇ ਧਾਰਮਿਕ ਸਥਾਨ ਨੇ ਇਹ ਕਾਰਪੋਰੇਸ਼ਨ ਸਾਡੇ ਤੇ ਹਮਲਾ ਜਿਹੜਾ ਬੋਲਣਾ ਚਾਹੁੰਦੀ ਆ ਸਾਡੇ ਸਥਾਨ ਨੇ ਜਿਹਦੇ ਢਾਈ ਢੇਰੀ ਕਰਨਾ ਚਾਹੁੰਦੇ ਆ ਮੈਂ ਸਰਕਾਰ ਨੂੰ ਇਹ ਹੀ ਕਹੂੰਗਾ ਵੀ ਸਰਕਾਰ ਨੂੰ ਹੋਰ ਕੋਈ ਕੰਮ ਨਹੀਂ ਜਿਹੜੇ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ ਉਹਨੂੰ ਰੰਗਲਾ ਪੰਜਾਬ ਬਣਾਉਣ ਕੰਦੀ ਨੂੰ ਤੁਰਨ ਕਦੇ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ ਜੇ ਕਿਸਾਨ ਇਕੱਠੇ ਹੋਏ ਸਾਡੇ ਕਿਸਾਨ ਮੰਦੋਰ ਸਾਡੀਆਂ ਮਾਵਾ ਭੈਣਾ ਇਕੱਠੀਆਂ ਹੋਈਆਂ ਤਾਂ ਭਗਵਾਨ ਸਤਿਮਾਨ ਜੀ ਨੂੰ ਉਹ ਕਾਨੂੰਨ ਵਾਪਸ ਲੈਣੇ ਪਏ ਜਿਹੜੀ ਮਹਿੰਗੀ ਜਗ੍ਹਾ ਤੇ ਕੋਈ ਧਾਰਮਿਕ ਸਥਾਨ ਬਣੇਵੇ ਨੇ ਉਹਨਾਂ ਤੇ ਵੀ ਅੱਖ ਚਰ ਲਈ ਨੇਰਾ ਕਹਿਣ ਦਾ ਭਾਵੇਂ ਐਸੀ ਜਿਹੜੀ ਐ ਪਲਤਾਰ ਇਹ ਕਮੇਟੀ ਬਣਾਵਾਂਗੇ ਜਿੰਨੀਆਂ ਜਥੇਬੰਦੀਆਂ ਨੇ ਉਹਦੀ ਪੂਰੀ ਜਾਂਚ ਕਰਾਂਗੇ ਜਾਂਚ ਕਰਕੇ ਸੰਘਰਸ਼ ਕਮੇਟੀ ਬਣਾਵਾਂਗੇ ਜਿਹੜਾ ਅੱਜ ਦਾ ਮਸਲਾ ਹੈ ਇਹ ਮਸਲੇ ਨੂੰ ਸਰਕਾਰ ਨੂੰ ਮੈਂ ਡੀਸੀ ਸਾਹਿਬ ਨੂੰ ਇਹ ਹੀ ਬੇਨਤੀ ਕਰਦਾ ਹੈ ਕਿ ਕੋਈ ਹਮਲਾ ਨਾ ਪੋੜਿਆ ਜਾਵੇ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋ ਇੱਥੇ ਦਾ ਪ੍ਰਸ਼ਾਸਨ ਹੋ ਦੇ ਕਿਸੇ ਸਤਾਨ ਨੂੰ ਕੋਈ ਢਾਈ ਢੇਰੀ ਕਰਨ ਦੇ ਉਹਨਾਂ ਨੇ ਧੱਕਾਸ਼ਾਹੀ ਕੀਤੀ। ਇੱਥੇ ਆਪਾਂ ਪੂਰੀ ਜਾਂਚ ਕਰਾਂਗੇ ਜਿੱਥੇ ਗਲਤ ਹੋਇਆ ਹੈ। ਉਹ ਉੱਥੇ ਐਸੀ ਬਿਲਕੁਲ ਨਹੀਂ ਖੜਦੇ ਕਿਸਾਨ ਜੱਥੇਬੰਦੀਆਂ। ਕੋਈ ਧੱਕੇ ਨਾਲ ਕਬਜ਼ਾ ਕਰਿਆ ਹੋਇਆ ਇੱਥੇ ਸਤਾਨ ਨੇ ਤਿੰਨ। ਇੱਥੇ ਗੁਰੂ ਘਰ ਸਾਹਿਬ ਵੀ ਹੈ। ਇੱਥੇ ਵਿਸ਼ਕਰਮ ਦਾ ਮੰਦਿਰ ਵੀ ਹੈ। ਇੱਥੇ ਮਾੜੀ ਵੀ ਹੈ। ਇੱਥੇ ਕਬਰਸਤਾਨ ਵੀ ਮੁਸਲਮਾਨਾਈ ਤਰ੍ਹਾਂ ਦਾ ਹੈ। ਵੀ ਇਹ ਤੇ ਅਸੀਂ ਪੂਰੀ ਜਾਂਚ ਪੜਤਾਲ ਕਰ ਲਈਏ ਪੜਤਾਲੀਆ ਕਮੇਟੀ ਬਣਾ ਲਈਏ ਸੀ ਕਿਸਾਨ ਜਥੇਬੰਦੀਆਂ ਦੀ ਮੈਂ ਸਾਫ਼ ਜੀ ਗੱਲ ਕਹਿਣਾ ਉਹਦੇ ਬਾਅਦ ਜੇ ਸਾਨੂੰ ਲੱਗੂਗਾ ਤਾਂ ਅਸੀਂ ਸੰਘਰਸ਼ ਕਮੇਟੀ ਬਣਾਵਾਂਗੇ ਸਰਕਾਰ ਨੂੰ ਡੀਸੀ ਸਾਹਿਬ ਨੂੰ ਮਿਲਾਂਗੇ ਵੀ ਇਹ ਤੱਕਾशाही ਹਲੇ ਡੀਸੀ ਸਾਹਿਬ ਰੋਕਣਾ ਇਹਨੂੰ ਬੰਦ ਕਰ